ਜਦੋਂ ਬੱਚਾ ਮਾਂ ਦੇ ਗਰਭ ਵਿੱਚ ਹੁੰਦਾ ਨਾ, ਮਾਂ ਦੀ ਬਾਣੀ ਦਾ ਬੰਦੇ ਤੇ ਅਸਰ ਪੈਂਦਾ ਹੈ। ਇਹ ਬੜਾ ਵੱਖ ਟੌਪਿਕ ਹੈ। ਮੈਂ ਦਮਦਮੀ ਟਕਸਾਲ ਵਿੱਚ ਪੰਜਾਂ ਪਿਆਰਿਆਂ ਦੀ ਡਿਊਟੀ ਕਰਦਾ ਰਿਹਾ। ਸਾਨੂੰ ਵੀ ਪੰਜਾਂ ਪਿਆਰਿਆਂ ਨੇ ਆਖਿਆ ਸੀ ਵੀ ਗਾਂਹ ਪ੍ਰਚਾਰ ਕਰਦੇ ਨੇ ਵੀ ਜਿਹੜੇ ਘਰ ਦੇ ਵਿੱਚ ਉਪਰਾਲਾ ਕਰੋ ਵੀ ਸ਼ਹੀਦਾਂ ਦੀਆਂ ਫੋਟੋਆਂ ਹੋਣ, ਗੁਰਮੁਖਾਂ ਦੀਆਂ ਫੋਟੋਆਂ ਹੋਣ, ਤਾਂ ਕਿ ਉਹ ਸੰਸਕਾਰ ਸਾਡੇ ਅੰਦਰ ਆਉਣ। ਆਪਾਂ ਜੋ ਵੇਖਾਂਗੇ ਸਾਡੀ ਉਹ ਸੋਚ ਹੋਵੇਗੀ। ਹੁਣ ਨਾ ਮੂੰਹ ਤੇ ਦਾੜ੍ਹੀ ਤੇ ਨਾ ਸਿਰ ਤੇ ਪੱਗ, ਤੇ ਉਹੋ ਜਿਹਾ ਜੰਮੇਗਾ ਨਾ ਮੁੜ ਕੇ, ਜਦੋਂ ਜਿਹੋ ਜਿਹਾ ਸੰਸਕਾਰ ਸਾਡੇ ਨੇ। ਮਾਂ ਬਾਣੀ ਪੜ੍ਹੇਗੀ ਤੇ ਬੱਚੇ ਦਾ ਮਾਂ ਦੇ ਉੱਪਰ ਅਸਰ ਪਵੇਗਾ। ਮੈਂ ਆਮ ਖੁੱਲ੍ਹ ਕੇ ਬੋਲਦਾ ਨਾ ਵੀ ਮੇਰੀ ਮਾਂ ਬਹੁਤ ਬਾਣੀ ਪੜ੍ਹਦੀ ਸੀ ਔਰ ਮੈਂ ਉਸ ਮਾਂ ਦੀ ਬਾਣੀ ਪੜ੍ਹਨ ਕਰਕੇ ਇਸ ਥਾਂ ਤੇ ਆਇਆ। ਮੇਰੀ ਮਾਂ, ਮੈਂ ਕਦੇ ਗੁਟਕਾ ਨਹੀਂ ਵੇਖਿਆ, ਨਾਲੇ ਉਹਨੇ ਤੁਰੀ ਫਿਰਨਾ ਆਸਾ ਦੀ ਵਾਰ, ਹੁਣ ਤੱਕ ਵੇਖੇ ਇਹ ਵੀ ਸਾੜੀ ਵੇਖ ਕੇ ਮੂੰਹ ਜ਼ਬਾਨੀ ਆਸਾ ਦੀ ਵਾਰ ਪੜ੍ਹਦੀ ਸੀ ਸੁਖਮਨੀ ਸਾਹਿਬ। ਮੈਨੂੰ ਜਪਜੀ ਸਾਹਿਬ ਦੀ ਸੰਥਿਆ ਮੇਰੀ ਮਾਂ ਨੇ ਕਰਾਈ। ਮਾਂ ਮਹਾਨ ਹੈ, ਮਾਂ ਇੰਨੀ ਮਹਾਨ ਹੈ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੋਂ ਵੱਡੀ ਦੁਨੀਆ 'ਚ ਕੋਈ ਹਸਤੀ ਨਹੀਂ। ਕਿਉਂਕਿ ਆਪਾਂ ਕਹਿੰਦੇ ਗੁਰੂ ਅਰਜਨ ਪ੍ਰਤੱਖ ਹਰ, ਗੁਰੂ ਅਰਜਨ ਦੇਵ ਰੱਬ ਹੈ। ਉਹਨਾਂ ਨੂੰ ਪੁੱਛਿਆ ਗਿਆ ਵੀ ਮਹਾਰਾਜ ਤੁਹਾਨੂੰ ਇੰਨਾ ਮਾਨ ਸਨਮਾਨ ਮਿਲਿਆ ਤੇ ਕਾਹਦੇ ਲਈ? ਕਹਿੰਦੇ ਮੇਰੀ ਮਾਂ ਦੀ ਮਿਹਰਬਾਨੀ। ਇਹ ਬਾਣੀ ਤੇ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਬਾਣੀ, ਆਸਾ ਮਹੱਲਾ ਪੰਜਵਾਂ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਮੇਰੀ ਮਾਂ ਭਾਨੀ ਮੇਰਾ ਸਿਰ ਪਲੋਸਦੀ ਸੀ ਤੇ ਮੈਨੂੰ ਕਹਿੰਦੀ ਸੀ, ਪੁੱਤ ਅਰਜਨ ਹੀਰਿਆ ਮੇਰੇ ਲਾਲ, ਤੈਨੂੰ ਰੱਬ ਨਾ ਭੁੱਲੇ। ਔਰ ਵੇਖੋ ਮਾਂ ਦੀ ਅਸੀਸ ਕਿੰਨੀ ਮਹਾਨ ਹੈ। ਉਸ ਮਾਂ ਦਾ ਲਾਲ ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦਾ ਤੇਰਾ ਕੀਆ ਮੀਠਾ ਲਾਗੇ। ਦੁਨੀਆ ਦੇ ਕਿਸੇ ਸ਼ਹੀਦ ਨੇ ਇਹ ਲਫ਼ਜ਼ ਨਹੀਂ ਜੇ ਕਿਹਾ। ਮੈਂ ਬਹੁਤ ਸਾਰਿਆਂ ਦਾ ਜੀਵਨ ਪੜ੍ਹਿਆ, ਉਹ ਕਹਾਂਗਾ ਤੇ ਮੁੜ ਕੇ ਗੱਲ ਵੱਧ ਘੱਟ ਸਕਦੀ ਹੈ। ਰਹੋ ਵਿਚਾਰ। ਨੂੰਹ ਰਾਣੀ ਨੂੰ ਆਖਿਆ ਵੀ ਇਹਨੂੰ ਕਹਿ ਜੇ ਪਾਠ ਕਰੇ, ਮੂਲ ਮੰਤਰ ਦਾ ਪਾਠ ਕਰੇ। ਤੇ ਜਦੋਂ ਬੱਚਾ ਹੋਇਆ, ਮੱਥਾ ਟਿਕਾਇਆ ਗੁਰੂ ਅਰਜਨ ਸੱਚੇ ਪਾਤਸ਼ਾਹ ਨੂੰ। ਉੱਥੇ ਲਿਖਿਆ ਹੋਇਆ ਜੇ ਗੁਰੂ ਅਰਜਨ ਸੱਚੇ ਪਾਤਸ਼ਾਹ ਕਹਿਣ ਲੱਗੇ, ਦਮੋਦਰੀ ਜੀ ਤਾਇਆ ਜੀ ਫੇਰ ਆ ਗਏ, ਤਾਇਆ ਜੀ ਫੇਰ ਆ ਗਏ। ਕਿਉਂਕਿ ਬਾਬਾ ਪ੍ਰਿਥੀ ਚੰਦ ਆਪਣੇ ਅੰਤਿਮ ਸਵਾਸਾਂ ਤੱਕ ਗੁਰੂ ਘਰ ਦੇ ਨਾਲ ਈਰਖਾ ਕਰਦਾ ਰਿਹਾ ਔਰ ਇੰਨੀ ਈਰਖਾ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਮੈਂ ਖੁਦ ਪੜ੍ਹ ਕੇ ਹੈਰਾਨ ਹੋ ਗਿਆ। ਜਦੋਂ ਪ੍ਰਿਥੀ ਚੰਦ ਮਰਨ ਲੱਗਾ ਨਾ, ਤੇ ਉਹਦੇ ਸੇਵਾਦਾਰ ਆਖਿਆ ਵੀ ਮਹਾਂਪੁਰਸ਼ੋ ਸਾਨੂੰ ਹੁਕਮ, ਤੇ ਕਹਿੰਦੇ ਮੇਰੇ ਪੁੱਤ ਮਿਹਰਬਾਨ ਨੂੰ ਕਹਿਣਾ ਵੀ ਜਿੰਨਾ ਚਿਰ ਮੇਰੇ ਭਰਾ ਅਰਜਨ ਨੂੰ ਮਾਰ ਨਹੀਂ ਦਿੰਦਾ, ਓਨਾ ਚਿਰ ਮੇਰੀ ਆਤਮਾ ਨੂੰ ਠੰਡ ਨਹੀਂ ਪੈਣੀ। ਉਹਦੀ ਕਦੇ ਪ੍ਰਿਥੀ ਚੰਦ, ਤੁਹਾਡੇ ਕੋਲ ਇੱਥੇ ਗੁਰੂ ਪ੍ਰਤਾਪ ਗ੍ਰੰਥ ਹੈ, ਪ੍ਰਿਥੀ ਚੰਦ ਦੀ ਮੌਤ ਦਾ ਪ੍ਰਸੰਗ ਪੜ੍ਹਨਾ। ਮਰਨ ਲੱਗਿਆ ਬੰਦਾ ਰੱਬ ਨੂੰ ਚੇਤੇ ਕਰਦਾ ਹੈ, ਲੇਕਿਨ ਮਰਨ ਲੱਗਿਆ ਵੀ ਉਹਦੇ ਅੰਦਰੋਂ ਇਹ ਅੱਗ ਨਿਕਲਦੀ ਵੀ ਮੇਰੇ ਪੁੱਤਰ ਨੂੰ ਜਾ ਕੇ ਕਹਿਣਾ ਵੀ ਜਿੰਨਾ ਚਿਰ ਮੇਰੇ ਭਰਾ ਅਰਜਨ ਦੇਵ ਨੂੰ ਮਾਰ ਨਾ ਲਵੇ, ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਆਉਣੀ। ਤੇ ਗੁਰੂ ਅਰਜਨ ਸੱਚੇ ਪਾਤਸ਼ਾਹ ਕਹਿਣ ਲੱਗੇ, ਦਮੋਦਰੀ ਜੀ ਤਾਇਆ ਜੀ ਫੇਰ ਆ ਗਏ। ਮੁੜ ਕੇ ਫਿਰ ਜਦੋਂ ਉਮੀਦ ਹੋਈ, ਨੂੰਹ ਰਾਣੀ ਨੇ ਬਾਣੀ ਪੜ੍ਹੀ ਔਰ ਮਹਾਰਾਜ ਦਾ ਪ੍ਰਕਾਸ਼ ਹੋਇਆ, ਗੁਰੂ ਹਰਿ ਸੱਚੇ ਪਾਤਸ਼ਾਹ ਮਹਾਰਾਜ ਦਾ।
ਸਮਾਂ ਆਪਣੀ ਚਾਲ ਚੱਲਦਾ ਹੈ। ਬਾਬਾ ਗੁਰਦਿੱਤਾ ਜੀ ਸੱਚਖੰਡ ਪਿਆਨਾ ਕਰ ਗਏ। ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਜਿਹੜਾ ਕੀਰਤਪੁਰ ਸਾਹਿਬ 9 ਲੱਖਾ ਬਾਗ ਹੈ, ਉਹਦੇ ਵਿੱਚ ਜਾ ਰਹੇ ਸਨ, ਕਿਉਂਕਿ ਜੇ ਪੁੱਤ ਚੜ੍ਹਾਈ ਕਰਦੇ ਤੇ ਦਾਦੇ ਤੇ ਦਾਦੀਆਂ ਨੂੰ ਬੱਚੇ ਪਾਲਣੇ ਪੈਂਦੇ। ਇਹ ਆਪਾਂ ਸਮਾਜ ਵਿੱਚ ਅੱਜ ਹੀ ਵੇਖਦੇ ਹਾਂ। ਇਹ ਆਪਣੇ ਦਾਦੇ ਨਾਲ ਤੁਰੇ ਜਾ ਰਹੇ ਨੇ ਗੁਰੂ ਹਰਿ ਸੱਚੇ ਪਾਤਸ਼ਾਹ ਮਹਾਰਾਜ, ਤੇ ਚੋਲਾ ਪਾਇਆ ਹੋਇਆ ਹੈ, ਚੋਲੇ ਨਾਲ ਅੜ ਕੇ ਫੁੱਲ ਟੁੱਟ ਗਿਆ। ਇਹ ਵੈਰਾਗ ਕਰਨ ਲੱਗ ਪਿਆ। ਅੱਗੇ ਚਲੇ ਗਏ, ਪਿੱਛੇ ਵੇਖਿਆ ਨਹੀਂ ਤੇ ਕਹਿਣ ਲੱਗੇ, ਭਾਈ ਪੋਤਾ ਕਿੱਧਰ ਗਿਆ, ਹਰਿ ਕਿੱਥੇ ਨੇ? ਉਹਨਾਂ ਕਿਹਾ ਜੀ ਉਹ ਪਿੱਛੇ ਬੈਠੇ ਵੈਰਾਗ ਕਰਦੇ, ਕਹੇ ਕਰਦੇ, ਪੁੱਤ ਕੀ ਗੱਲ ਹੋ ਗਈ? ਕਹਿਣ ਲੱਗੇ, ਬਾਪੂ ਜੀ ਮੇਰੇ ਚੋਲੇ ਨਾਲ ਅੜ ਕੇ ਤੇ ਫੁੱਲ ਟੁੱਟ ਕੇ ਟੁੱਟ ਗਿਆ। ਤੇ ਗੁਰੂ ਅਰਜਨ ਸੱਚੇ ਪਾਤਸ਼ਾਹ ਨੇ ਪਿਆਰ ਕਰਕੇ ਤੇ ਮੂੰਹ ਤੇ ਹੱਥ ਫੇਰ ਕੇ ਆਖਿਆ, ਹੀਰਿਆ, ਫੁੱਲ ਅੱਜ ਵੀ ਟੁੱਟਾ ਤੇ ਕੱਲ੍ਹ ਵੀ ਟੁੱਟਾ, ਇਹਨੇ ਟੁੱਟਣਾ ਟੁੱਟਣਾ ਹੀ ਟੁੱਟਣਾ ਨਾ। ਗੁਰੂ ਹਰਿ ਸੱਚੇ ਪਾਤਸ਼ਾਹ ਕਹਿਣ ਲੱਗੇ, ਬਾਪੂ ਜੀ ਮੈਂ ਜੇ ਟੁੱਟਿਆਂ ਨੂੰ ਜੋੜ ਨਹੀਂ ਸਕਦਾ ਤੇ ਜੁੜਿਆਂ ਨੂੰ ਤੋੜਨ ਦਾ ਕੋਈ ਹੱਕ ਨਹੀਂ। ਮੈਂ ਤੁਹਾਨੂੰ ਇੱਥੇ ਬੇਨਤੀ ਕਰਾਂ, ਮੈਂ ਮੰਜੀ ਸਾਹਿਬ ਤੋਂ ਵੀ ਕੀਤੀ ਸੀ, ਆਪਾਂ ਤਕਰੀਬਨ ਕਰਦੇ ਵੀ ਜੋ ਰਲੇ ਹੋਣ ਤੇ ਆਪਾਂ ਪਾੜਦੇ ਹਾਂ ਚੁੱਕ ਚੁੱਕ ਕੇ। ਜੇ ਆਪਾਂ ਗੁਰੂ ਨੂੰ ਮੰਨਦੇ ਹਾਂ ਨਾ ਤੇ ਆਪਾਂ ਟੁੱਟਿਆਂ ਨੂੰ ਜੋੜਿਆ ਕਰੀਏ, ਜੁੜਿਆਂ ਨੂੰ ਤੋੜਿਆ ਨਾ ਕਰੀਏ। ਕਹਿਣ ਲੱਗੇ, ਪੁੱਤਰ ਜੇ ਇਹ ਗੱਲ ਹੈ ਨਾ ਤੇ ਚੋਲਾ ਸੰਭਾਲ ਕੇ ਤੁਰੋ, ਕਿਉਂਕਿ ਜਿੱਡਾ ਵੱਡਾ ਚੋਲਾ ਹੋਵੇ ਨਾ ਉਨੀ ਜ਼ਿੰਮੇਵਾਰੀ ਵੱਧ ਹੁੰਦੀ। ਔਰ ਸਤਵੇਂ ਪਾਤਸ਼ਾਹ ਮਹਾਰਾਜ ਆਪਣੇ ਜੀਵਨ ਪਰਯੰਤ ਚੋਲੀ ਨੂੰ ਫੜ ਕੇ ਤੁਰਦੇ ਸਨ। ਭਾਵ ਕਿ ਜਿੰਨੀ ਕਿਸੇ ਦੀ ਜ਼ਿੰਮੇਵਾਰੀ ਉਹ ਓਨਾ ਸੰਭਲ ਕੇ ਤੁਰੇ, ਇਹਦਾ ਭਾਵ ਇਹ ਹੈ। ਉਸ ਗੁਰੂ ਹਰਿਰਾਏ ਸੱਚੇ ਪਾਤਸ਼ਾਹ ਮਹਾਰਾਜ ਦੇ ਘਰ ਦੋ ਸਾਹਿਬਜ਼ਾਦੇ ਹੋਏ, ਇੱਕ ਬਾਬਾ ਰਾਮ ਰਾਏ ਜੀ, ਦੂਸਰੇ ਗੁਰੂ ਅਰਜਨ ਸੱਚੇ ਪਾਤਸ਼ਾਹ ਮਹਾਰਾਜ। ਇਹਨਾਂ ਦਾ ਅਵਤਾਰ 1656 ਵਿੱਚ ਹੋਇਆ 10 ਜੁਲਾਈ ਨੂੰ। ਗੁਰਮੁਖੋ ਅਵਤਾਰ ਹੋਇਆ। ਜਿਹੜੀ ਦਿੱਲੀ ਹੈ ਨਾ, ਮੈਂ ਰੋਜ਼ ਬੋਲਦਾ, ਮੈਨੂੰ ਅੱਜ ਤੱਕ ਇਸ ਗੱਲ ਦਾ ਸਮਝ ਨਹੀਂ ਪਈ ਕਿ ਦਿੱਲੀ ਨੂੰ ਗੁਰੂ ਘਰ ਨਾਲ ਨਫ਼ਰਤ ਕਿਉਂ ਹੈ। ਜੇ ਮੈਨੂੰ ਪੁੱਛਣ, ਮੈਂ ਕਥਾ ਤੁਹਾਨੂੰ ਜੋ ਮਰਜ਼ੀ ਸ਼ਬਦ ਪੁੱਛ, ਮੈਂ ਅਰਥ ਕਰਕੇ ਦੱਸ ਦਿਆਂਗਾ, ਇਤਿਹਾਸ ਦੀ ਗੱਲ ਦੱਸ ਦਿਆਂਗਾ, ਲੇਕਿਨ ਦਿੱਲੀ ਨੂੰ ਗੁਰੂ ਨਾਨਕ ਦੇ ਘਰ ਨਾਲ ਇੰਨੀ ਨਫ਼ਰਤ ਕਿਉਂ ਹੈ, ਮੈਨੂੰ ਅੱਜ ਤੱਕ ਇਹਦਾ ਜਵਾਬ ਨਹੀਂ ਜੇ ਲੱਭਾ। ਬਾਬੇ ਕੇ ਬਾਬਰ ਕੇ ਦੋ ਕੀਏ ਆਪ ਪਰਮੇਸ਼ਰ ਸੋ। ਬਾਬਰ ਦਾ ਕੰਮ ਜ਼ੁਲਮ ਕਰਨਾ ਤੇ ਉਹਨਾਂ ਨੂੰ ਇਹ ਗੱਲ ਤਾਂ ਚੁੱਕਦੀ ਵੀ ਬਾਬਾ ਉਹਨੂੰ ਉਹਦਾ ਹੱਥ ਫੜ ਕੇ ਰੋਕਦਾ ਵੀ ਇਹ ਧੱਕਾ ਨਾ ਕਰ। ਇਹਦੀ ਬਹੁਤੀ ਆਪਾਂ ਨੂੰ ਦੂਰ ਜਾਣ ਦੀ ਲੋੜ ਨਹੀਂ। ਕਿਸਾਨ ਮੋਰਚਾ ਲੱਗਾ ਹੈ, ਹਰ ਸੂਬੇ ਦੇ ਕਿਸਾਨ ਦਿੱਲੀ ਆਏ ਹੋਣਗੇ, ਲੇਕਿਨ ਪੱਗ ਤੇ ਦਾੜ੍ਹੀ ਵਾਲੇ ਨੂੰ ਦਿੱਲੀ ਜਾਣ ਵਾਸਤੇ ਸੜਕ ਵਿੱਚ ਕਿੱਲ ਗੱਡੇ ਗਏ। ਜਿਵੇਂ ਆਪਾਂ ਕਹਿੰਦੇ ਨਾ ਲਫ਼ਜ਼ ਅੱਜ ਕੱਲ੍ਹ ਬੜਾ ਪ੍ਰਚਲਿਤ ਅਲਰਜੀ ਲਫ਼ਜ਼, ਦਿੱਲੀ ਨੂੰ ਤੁਹਾਡੀ ਦਾੜ੍ਹੀ ਤੇ ਪੱਗ ਨਾਲ ਅਲਰਜੀ ਜੇ, ਦਾੜ੍ਹੀ ਤੇ ਪੱਗ ਨਾਲ।
ਪਰ ਇਹ ਦਾੜ੍ਹੀ ਤੇ ਪੱਗ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੀ ਦੇਣ ਹੈ, ਇਹ ਅਕਾਲ ਤਖਤ ਦੀ ਦੇਣ ਹੈ। ਦੁਨੀਆ ਦੇ ਤਖਤ ਤੇ ਕਈ ਆਏ ਤੇ ਕਈ ਚਲੇ ਜਾਣਗੇ, ਲੇਕਿਨ ਰੱਬ ਦਾ ਤਖਤ ਸੀ, ਹੈ, ਹੋਵੇਗਾ। ਅਕਾਲ ਤਖਤ ਕਿਸੇ ਵਿਅਕਤੀ ਦਾ ਤਖਤ ਨਹੀਂ, ਇਹ ਕਿਹਦਾ ਹੈ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਜੇ ਉੱਥੇ ਕੋਈ ਕੰਮ ਕਰਦਾ ਮਨੁੱਖ ਢਿਲਿਆਈ ਕਰਦਾ, ਉਹ ਵਿਅਕਤੀ ਦੀ ਢਿਲਿਆਈ ਹੈ, ਉਹ ਅਕਾਲ ਤਖਤ ਦੀ ਢਿਲਿਆਈ ਨਹੀਂ। ਇਹਦਾ ਅਰਥ ਕਦੇ ਗਲਤ ਨਾ ਕਰ ਲਿਆ ਜਾਏ। ਅਕਾਲ ਤਖਤ ਠੀਕ ਹੈ, ਸੱਚ ਹੈ। ਗੁਰਮੁਖੋ, ਵਾਰ-ਵਾਰ ਇਹ ਉਹ ਨੋਟਸ ਦਿੰਦੇ ਰਹੇ ਵੀ ਸਾਨੂੰ ਪਤਾ ਚੱਲਿਆ ਵੀ ਗੁਰਬਾਣੀ ਦੇ ਵਿੱਚ ਇਸਲਾਮ ਦੇ ਉਲਟ ਲਿਖਿਆ। ਮੈਂ ਪੜ੍ਹਿਆ ਜੇ, ਇੱਕ ਵੇਰਾ ਸਪਸ਼ਟੀਕਰਨ ਦੇਣ ਲਈ ਬਾਬਾ ਬੁੱਢਾ ਜੀ ਬਟਾਲੇ ਗਏ ਸਨ ਸਰਕਾਰ ਦੇ ਕੋਲ। ਸਰਕਾਰ ਨੂੰ ਕਨਵਿੰਸ ਕੀਤਾ ਤੇ ਸਰਕਾਰ ਨੇ 51 ਰੁਪਏ ਬਾਬਾ ਬੁੱਢਾ ਜੀ ਨੂੰ ਭੇਟ ਦੇ ਕੇ ਆਖਿਆ ਜੀ ਅਸੀਂ ਸੌਰੀ ਮਹਿਸੂਸ ਕਰਦੇ ਹਾਂ। ਇਹ ਵੀ ਲਿਖਿਆ ਅੱਜ ਇਤਿਹਾਸ ਵਿੱਚ। ਹੁਣ ਵਾਰ-ਵਾਰ ਦਿੱਲੀ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਤੇ ਸਤਵੇਂ ਪਾਤਸ਼ਾਹ ਦਾ ਬਚਨ ਸੀ, ਨਹਿ ਮਲੇਛ ਕੋ ਦਰਸ਼ਨ ਦੇ ਹੈ, ਨਹਿ ਮਲੇਛ ਕੋ ਦਰਸ਼ਨ ਦੇ ਹੈ। ਜਿਹੜਾ ਮਲੇਛ ਸ਼ਬਦ ਹੈ ਨਾ, ਇਹਦੀ ਆਪਾਂ ਵਿਆਖਿਆ ਗਲਤ ਕਰਦੇ ਹਾਂ। ਹੁਣ ਹਟ ਗਿਆ। 40 ਕੁ ਸਾਲ ਪਹਿਲਾਂ ਜਿਹੜੇ ਆਪਾਂ ਦੋਹਰਾ ਪੜ੍ਹਦੇ ਨੇ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ ਸਭ ਸਿੱਖਨ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ, ਉਦੋਂ ਇੱਕ ਦੋਹਰਾ ਵੀ ਪੜ੍ਹਿਆ ਜਾਂਦਾ ਸੀ, ਮੈਂ ਖੁਦ ਸੁਣਿਆ, ਉੱਠ ਕੀ ਸਭਾ ਮਲੇਛ ਕੀ ਕਰ ਕੂੜਾ ਪਸਾਰ, ਡੰਕਾ ਬਾਜੇ ਫਤਿਹ ਕਾ ਨੇਕ ਕਲੰਕ ਅਵਤਾਰ। ਇਹ ਪੜ੍ਹਦੇ ਸਨ, ਹੁਣ ਹਟ ਗਏ ਨੇ। ਲੇਕਿਨ ਮਲੇਛ ਕੋਈ ਕੌਮ ਨਹੀਂ, ਮਲੇਛ ਬੁਰੇ ਕਰਮ ਵਾਲਾ ਬੰਦਾ ਹੈ। ਅਸੀਂ ਗੁਰੂ ਕਾ ਬਾਣਾ ਪਾਇਆ, ਅਸੀਂ ਸ਼ਰਾਬ ਪੀਂਦੇ ਹਾਂ, ਅਸੀਂ ਮਲੇਛ ਹਾਂ। ਅਸੀਂ ਗੁਰੂ ਕਾ ਬਾਣਾ ਪਾਇਆ, ਅਸੀਂ ਵਿਭਚਾਰੀ ਹਾਂ, ਅਸੀਂ ਮਲੇਛ ਹਾਂ। ਮਲੇਛ ਮੈਲੀ ਬਿਰਤੀ ਵਾਲਾ ਹੈ, ਕੋਈ ਕੌਮ ਮਲੇਛ ਨਹੀਂ। ਹਰ ਕੌਮ ਵਿੱਚ ਚੰਗੇ, ਹਰ ਕੌਮ ਵਿੱਚ ਮਾੜੇ। ਮੁਸਲਮਾਨਾਂ ਨੂੰ ਤਾਂ ਮੈਂ ਬਿਲਕੁਲ ਨਹੀਂ ਕਹਿੰਦਾ, ਕਿਉਂ? ਨਬੀ ਖਾਂ ਤੇ ਗਨੀ ਖਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਪਾਲਕੀ ਨੂੰ ਮੋਢਾ ਦਿੱਤਾ, ਉਹਨੂੰ ਕਿਹੜੇ ਪਾਸੇ ਲਿਜਾਓਗੇ? ਪੀਰ ਭੀਖਣ ਸ਼ਾਹ ਨੰਗੇ ਪੈਰੀਂ ਚੱਲ ਕੇ ਗਿਆ ਪੰਜਾਬ ਤੋਂ ਵੀ ਜਿੰਨਾ ਚਿਰ ਮੈਂ ਗੋਬਿੰਦ ਰਾਏ ਦੇ ਚਰਨਾਂ ਚ ਨਾ ਮੈਂ ਪਾਣੀ ਨਹੀਂ ਜੇ ਪੀਣਾ। ਪੀਰ ਬੁੱਧੂ ਸ਼ਾਹ, ਅਸੀਂ ਭਾਈ ਮਨੀ ਸਿੰਘ ਜੀ ਦੀ ਗੱਲ ਕਰਦੇ ਹਾਂ, ਭਾਈ ਮਨੀ ਸਿੰਘ ਦੇ ਬੰਦ-ਬੰਦ ਕੱਟੇ ਗਏ। ਮੇਰੇ ਪਿੰਡਾਂ ਕੋਲ ਮੱਦਰ ਪਿੰਡ ਹੈ, ਉਥੋਂ ਦਾ ਲੱਛੀ ਰਾਮ ਤੇ ਸੂਤ ਸਿੰਘ ਨੇ ਸੰਸਕਾਰ ਕੀਤਾ ਭਾਈ ਸਾਹਿਬ ਦਾ, ਲੇਕਿਨ ਪੀਰ ਬੁੱਧੂ ਸ਼ਾਹ ਦੇ ਟੁਕੜੇ ਟੁਕੜੇ ਕਰਕੇ ਖਿਲਾਰੇ ਗਏ, ਪਰ ਉਹਨਾਂ ਟੁਕੜਿਆਂ ਨੂੰ ਕਿਸੇ ਨੇ ਇਕੱਠੇ ਨਹੀਂ ਕੀਤਾ। ਪੁੱਤ ਕੁਰਬਾਨ ਕਰਾਏ, ਸਿਰ ਮੁਨਾਉਣ ਵਾਲੇ ਤੇ ਮੁੱਛਾਂ ਮੁਨਾਉਣ ਵਾਲੇ ਭਰਾਓ, ਸਿੱਖ ਭਰਾਓ, ਧਿਆਨ ਦਿਓ। ਗੁਰੂ ਬਾਜਾਂ ਵਾਲਾ ਕੰਘਾ ਕਰ ਰਿਹਾ, ਕਹਿਣ ਲੱਗੇ ਬਦਰਦੀਨਾ ਤੂੰ ਤਾਂ ਕਮਾਲ ਹੀ ਕਰਦੀ, ਜੋ ਮੰਗਣਾ ਹੀ ਮੰਗ। ਤੇ ਕਹਿਣ ਲੱਗਾ ਬਾਜਾਂ ਵਾਲੇ ਜੇ ਖੁਸ਼ ਹੈ ਨਾ, ਤੇਰੇ ਕੇਸਾਂ 'ਚ ਕੰਘੇ 'ਚ ਕੇਸ ਨੇ, ਮੈਨੂੰ ਕੰਘਾ ਤੇ ਕੇਸ ਦੇ ਦੇ, ਮੈਂ ਕੇਸਾਂ 'ਚੋਂ ਤੇਰੇ ਦੀਦਾਰ ਕਰਾਂਗਾ। ਤੇ ਜਿਨ੍ਹਾਂ ਕੇਸ ਹੀ ਬਣਾ ਦੀਦਾਰ ਕਿਵੇਂ ਕਰਨਗੇ? ਇਹ ਅੱਡ ਦਾ ਟੋਪਿਕ ਹੈ, ਅੱਜ ਦਾ ਨਹੀਂ, ਇਹਨੂੰ ਇੱਥੇ ਸੰਕੋਚਾਂ। ਗੁਰਮੁਖੋ, ਵਾਰ-ਵਾਰ ਜਦੋਂ ਦਿੱਲੀ ਤੋਂ ਆਖਿਆ ਜਾਂਦਾ ਹੈ, ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਬਾਬੇ ਰਾਮ ਰਾਏ ਨੂੰ ਭੇਜਿਆ ਇਹ ਤੋਂ ਪਹਿਲਾਂ ਇੱਕ ਹੋਰ ਪੁਆਇੰਟ ਹੈ, ਉਹ ਇਹ ਹੈ, ਜਦੋਂ ਸਤਵੇਂ ਪਾਤਸ਼ਾਹ ਮਹਾਰਾਜ ਦੇ ਕੋਲ ਕਿਸੇ ਪ੍ਰੇਮੀ ਨੇ ਸਵਾਲ ਕੀਤਾ ਵੀ ਮਹਾਰਾਜ ਇਹ ਕਿਉਂਕਿ ਆਪਾਂ ਪੜ੍ਹਦੇ ਹਾਂ, ਜਾਣ ਨਾ ਦੇਸੋਂ ਸੋਢੀਓ ਹੋਤ ਅਜਰ ਨਾ ਜਰਿਆ ਜਾਵੇ, ਵੀ ਇਹ ਗੁਰਤਾ ਗੱਦੀ ਘਰ 'ਚ ਰਹਿਣੀ ਹੈ ਤੇ ਤੁਹਾਡੇ ਦੋ ਸਾਹਿਬਜ਼ਾਦੇ ਨੇ, ਉਹਨਾਂ 'ਚੋਂ ਗੁਰਤਾ ਗੱਦੀ ਕਿਹਨੂੰ ਮਿਲੇਗੀ? ਉੱਥੇ ਲਿਖਿਆ ਵੀ ਹਜ਼ੂਰ ਨੇ ਕਦੋਈ ਦਿੱਤੀ ਤੇ ਕਹਿਣ ਲੱਗੇ ਵੀ ਜੇ ਸਾਹਿਬਜ਼ਾਦੇ ਬਾਣੀ ਪੜ੍ਹਦੇ ਹੋਣਗੇ ਨਾ, ਉਹਨਾਂ ਦੇ ਪੀੜ੍ਹੇ ਨੂੰ ਚੁਭੋ ਕੇ ਵੇਖੀਂ। ਤੇ ਜਦੋਂ ਕਦੋਈ ਲੈ ਕੇ ਗਿਆ ਤੇ ਬਾਬਾ ਰਾਮ ਰਾਏ ਕਹਿਣ ਲੱਗਾ, ਗੁਰਮੁਖਾ ਕਿਉਂ ਪਰੇਸ਼ਾਨ ਕਰਦਾ, ਜਾਂ ਦਫਾ ਹੋ। ਜਦੋਂ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਦੇ ਪੀੜ੍ਹੇ ਨੂੰ ਕਦੋਈ ਚੁਭੋਈ ਨਾ ਤੇ ਕਦੋਈ ਵਿੱਚ ਚੁਭ ਗਈ, ਤੇ ਸਤਵੇਂ ਪਾਤਸ਼ਾਹ ਨੂੰ ਉਹਨੇ ਆਣ ਕੇ ਆਖਿਆ ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਗੁਰਮੁਖਾ ਹੁਣ ਤਾਂ ਤੇਰੀ ਤਸੱਲੀ ਹੋਣੀ ਚਾਹੀਦੀ ਹੈ, ਜਿਨ੍ਹਾਂ ਦੀ ਬਾਣੀ ਪੜ੍ਹਨ ਲੱਕੜ ਮੋਮ ਹੋ ਗਈ ਹੈ, ਉਹ ਸੰਸਾਰ ਦੇ ਜੀਵਾਂ ਨੂੰ ਮੋਮ ਕਰਨਗੇ, ਇਹ ਗੁਰਤਾ ਗੱਦੀ ਉਸ ਹਰਕ੍ਰਿਸ਼ਨ ਜੀ ਨੂੰ ਹੀ ਮਿਲੇਗੀ। ਇਹ ਕਹਿਣ ਤੋਂ ਭਾਵ ਇਹ ਪਹਿਲਾਂ ਦੀ ਗੱਲ ਹੈ। ਬਾਬਾ ਰਾਮ ਰਾਏ ਜੀ ਦਿੱਲੀ ਗਏ, ਆਪਾਂ ਸਾਰੇ ਉਹ ਸਾਖੀ ਜਾਣਦੇ ਹਾਂ। 1300 ਰੁਪਈਆ ਬਾਬੇ ਨੂੰ ਰੋਜ਼ ਮਿਲਦਾ ਖਰਚੇ ਲਈ। ਮਾਇਆ ਇੱਕ ਇਹੋ ਜਿਹੀ ਚੀਜ਼ ਹੈ, ਹੁਣ ਤਾਂ ਆਪਾਂ ਪੱਗਾਂ ਨੂੰ ਮਾਇਆ ਹੀ ਲਾਉਂਦੇ, ਪਹਿਲਾਂ ਪੱਗਾਂ ਨੂੰ ਮਾਇਆ ਲਾਉਣ ਦਾ ਬੜਾ ਰਿਵਾਜ ਹੁੰਦਾ ਸੀ, ਲੋਕੀ ਥੱਲੇ ਛੱਡ ਦਿੰਦੇ ਸਨ। ਜਿਹੜੀ ਉਹ ਮਾਇਆ ਉਹ ਚੌਲਾਂ ਦੀ ਪਿੱਛ ਦੀ ਹੁੰਦੀ, ਚੌਲਾਂ ਦੀ ਪਿੱਛ ਦੀ। ਦਵਾਨੀ ਦੀ ਮਾਇਆ ਪੱਗ ਨੂੰ ਲੱਗ ਜਾਏ ਤੇ ਪੱਗ ਆਕੜ ਜਾਂਦੀ ਹੈ, ਤੇ ਜਿਹੜੇ ਬੰਦੇ ਦੇ ਅੰਦਰ ਮਾਇਆ ਫਸ ਜਾਏ ਉਹ ਬੰਦਾ ਵੀ ਆਕੜ ਜਾਏਗਾ ਨਾ। ਹੁਣ ਤਾਂ ਮਾਇਆ ਤੁਹਾਡੀ ਗੱਲ ਕੀ ਕਰੀਏ, ਇਹ ਤਾਂ ਸਾਡੇ ਰਾਗੀ ਤੇ ਗਿਆਨੀਆਂ ਦੇ ਵੀ ਹਾਵੀ ਹੋ ਗਈ ਹੈ। ਅਸੀਂ ਕਥਾ ਤੇ ਕੀਰਤਨ ਕਰਦੇ ਹਾਂ, ਡੱਬੇ ਵੱਲ ਵੇਖਦੇ ਵੀ 5-7 ਦਾ ਨੋਟ ਕੋ ਪਾ ਗਿਆ, ਤੇ ਜੇ ਕੋਈ ਪਾ ਗਿਆ ਨਾ ਤੇ ਅਸੀਂ ਵਿੱਚੇ ਕਥਾ ਤੇ ਕੀਰਤਨ ਬੰਦ ਕਰਕੇ ਨੇ ਗੁਰਮੁਖ ਪਿਆਰਾ 500 ਦਮੜਾ ਦੇ ਗਿਆ, ਜਿਹਨਾਂ ਦੱਸ ਦਿੱਤਾ ਉਹ ਤਾਂ ਫਿਰ ਮਨਮੁਖ ਪਿਆਰੇ ਹੋ ਗਏ ਨਾ। ਇਹੋ ਹੀ ਹੋਇਆ ਨਾ ਗੱਲ, 500 ਦੇ ਨਾਲ ਗੁਰਮੁਖ ਨਾਲ ਸਰਟੀਫਿਕੇਟ ਦਾ ਵੀ ਗੁਰਮੁਖ ਪਿਆਰਾ, ਇਹ ਨਹੀਂ ਚਾਹੀਦਾ। ਧਰਮੀ ਬੰਦੇ ਦੀ ਪਛਾਣ ਜੇ ਸੱਤ ਤੇ ਸੰਤੋਖ, ਜੇ ਸੱਤ ਤੇ ਸੰਤੋਖ ਨਹੀਂ, ਉਹ ਲੇਬਲ ਕੋਈ ਵੀ ਰੱਖੀ ਲਾਈ ਅੱਗੇ ਉਹ ਧਰਮੀ ਬੰਦਾ ਨਹੀਂ। ਬਾਣੀ ਦੀ ਪੰਕਤੀ ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸਤ ਬਹਾਲੇ ਪਾਸ। ਜਿਵੇਂ ਮਾਤਾ ਤੇ ਪਿਤਾ ਦੇ ਸੰਬੰਧ ਤੋਂ ਬੱਚੇ ਦਾ ਜਨਮ ਹੁੰਦਾ ਹੈ, ਇਸੇ ਪ੍ਰਕਾਰ ਗੁਰਮੁਖ ਸੰਤ ਜਿਹੜਾ ਨਾ ਉਹ ਸਤ ਤੇ ਸੰਤੋਖ ਤੋਂ ਬਣਦਾ ਹੈ। ਜੇ ਸਤ ਤੇ ਸੰਤੋਖ ਨਹੀਂ, ਅਜੇ ਉਹ ਇੱਥੋਂ ਤੱਕ ਪਹੁੰਚਿਆ ਨਹੀਂ। ਬਾਬਾ ਰਾਮ ਰਾਏ ਜਾ ਕੇ ਸੈੱਟ ਹੋ ਗਿਆ। ਇਹ ਵੀ ਆਪਾਂ ਪੜ੍ਹਦੇ ਹਾਂ ਕਿ ਉਹਨੇ 72 ਕਰਾਮਾਤਾਂ ਵਿਖਾਈਆਂ, ਬਿਨਾਂ ਬੰਦਿਆਂ ਤੋਂ ਉਹਦੀ ਪਾਲਕੀ ਉੱਡੀ, ਉਹਨੇ ਸੁਰਗ ਤੋਂ ਮੇਵੇ ਲਿਆਂਦੇ, ਮਰੇ ਹੋਏ ਬੱਕਰੇ ਨੂੰ ਜਿੰਦਿਆਂ ਕੀਤਾ ਤੇ ਆਦਿ 72 ਕਰਾਮਾਤਾਂ ਨੇ ਗੁਰੂ ਪ੍ਰਤਾਪ ਗ੍ਰੰਥ ਲਿਖੀਆਂ ਹੋਈਆਂ। ਤੇ ਉਹ ਜਿਹੜੇ ਵਿਰੋਧੀ ਸਨ ਉਹ ਪਹੁੰਚੋ ਕੇ ਉੱਥੇ ਕਹਿਣ ਵੀ ਜਿਹੜੀ ਆਹ ਗੱਲ ਆਸਾ ਦੀ ਵਾਰ, ਮਿੱਟੀ ਮੁਸਲਮਾਨ ਕੀ ਭੇੜੇ ਪਈ ਘੁਮਿਆਰ। ਕਹਿਣ ਲੱਗਾ ਜੀ ਤੁਹਾਨੂੰ ਕਿਸੇ ਨੇ ਇਵੇਂ ਗਲਤ ਦੱਸਿਆ, ਉੱਥੇ ਮਿੱਟੀ ਬੇਈਮਾਨ ਦੀ ਹੈ, ਤੁਹਾਨੂੰ ਗਲਤ ਦੱਸਿਆ। ਤੇ ਜਦੋਂ ਗੁਰੂ ਪਾਤਸ਼ਾਹ ਨੂੰ ਪਤਾ ਲੱਗਾ ਨਾ ਤੇ ਕਹਿਣ ਲੱਗੇ ਸਾਡੇ ਮੱਥੇ ਲੱਗੇ, ਧਿਆਨ ਦਿਆ ਜੇ, ਮਿੱਟੀ ਮੁਸਲਮਾਨ ਦੀ ਥਾਂ ਤੇ ਮਿੱਟੀ ਬੇਈਮਾਨ ਦੀ ਕਿਹਾ। ਗੁਰੂ ਨੇ ਆਪਣੇ ਪੁੱਤ ਨੂੰ ਮੱਥੇ ਨਹੀਂ ਲਾਇਆ। ਤੇ ਜਿਹੜੇ ਅੱਜ ਗੁਰੂ ਪਾਤਸ਼ਾਹ ਦੇ ਸਿਧਾਂਤ ਨੂੰ ਛੱਡ ਕੇ ਡੇਰਿਆਂ ਤੇ ਨਾਮ ਲੈਣ ਜਾਂਦੇ ਨੇ ਤੇ ਆਪਣੇ ਕੋਲ ਅੱਖਰ ਗਣਦੇ ਨੇ, ਉਹਨਾਂ ਦਾ ਕੀ ਹੋਵੇਗਾ?